ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਰਾਹੀਂ ਤੁਸੀਂ ਦੇਖ ਰਹੇ ਹੋ ਪਿੰਡ ਗੰਗਾ, ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵੀਰ ਲਵਪ੍ਰੀਤ ਸਿੰਘ, ਜੋ ਕਿ ਦੋ ਤਿੰਨ ਸਾਲ ਤੋਂ ਮੰਜੇ ਦੇ ਵਿੱਚ ਬੈਠੇ ਆ ਅਤੇ ਇਹਨਾਂ ਦਾ ਪਿਤਾ ਜੀ ਹੈ ਜੋ ਇੱਕ ਦਿਹਾੜੀਦਾਰ ਮਜ਼ਦੂਰ ਹੈ ਅਤੇ ਇੱਕ ਇਸ ਵੀਰ ਦੀ ਭੈਣ ਹੈ ਅਤੇ ਇਹ ਵੀਰ ਦੇ ਮਾਤਾ ਜੀ ਇਹਨਾਂ ਨੂੰ ਛੋਟੇ ਹੁੰਦਿਆਂ ਨੂੰ ਛੱਡ ਕੇ ਚਲੇ ਗਏ ਸਨ। ਇਹਨਾਂ ਦਾ ਮਾ ਪਿਤਾ ਹੀ ਇਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਆ ਅਤੇ ਵੀਰ ਲਵਪ੍ਰੀਤ ਸਿੰਘ ਦੇ ਲੱਤ ਦੇ ਉੱਤੇ ਪਿਛਲੇ ਦੋ ਤਿੰਨ ਸਾਲ ਤੋਂ ਇੱਕ ਜ਼ਖਮ ਹੈ, ਜਿਸ ਦੇ ਦੋ ਤਿੰਨ ਆਪਰੇਸ਼ਨ ਵੀ ਹੋ ਚੁੱਕੇ ਹਨ ਏਮਜ ਹਸਪਤਾਲ ਬਠਿੰਡਾ ਵਿਖੇ, ਅਤੇ ਇਹਨਾਂ ਦੀ ਲੱਤ ਵੀ ਟੁੱਟ ਗਈ ਸੀ ਜ਼ਖਮ ਵਾਲੇ ਥਾਂ ਤੋਂ, ਕਿਉਂਕਿ ਲੱਤ ਬਹੁਤ ਕਮਜ਼ੋਰ ਹੋ ਚੁੱਕੀ ਹੈ ਅਤੇ ਦੋ ਤਿੰਨ ਆਪਰੇਸ਼ਨ ਇਹਨਾਂ ਦੇ ਆਦੇਸ਼ ਹਸਪਤਾਲ ਬਠਿੰਡਾ ਵਿਖੇ ਵੀ ਕਰਵਾਏ ਗਏ ਆ। ਅਤੇ ਹੁਣ ਇਹ ਵੀਰ ਜੋ ਆਪਣੇ ਨਜ਼ਦੀਕ ਪੰਜਾਬ, ਹਰਿਆਣਾ, ਜਿੱਥੇ ਕਿਤੇ ਵੀ ਜੋ ਵੀ ਸੰਸਥਾਵਾਂ ਮਨੁੱਖਤਾ ਦੀ ਸੇਵਾ ਕਰਦੀਆਂ, ਇਸ ਵੀਰ ਵੱਲੋਂ ਬੇਨਤੀ ਹੈ ਕਿ ਇਹਨਾਂ ਦਾ ਇਲਾਜ ਕਰਾਉਣ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜੋ ਵੀ ਪੈਸਾ ਧੇਲਾ ਸੀ ਇਸ ਵੀਰ ਕੋਲ, ਇਹ ਆਪਣਾ ਖਰਚਾ ਕਰ ਚੁੱਕੇ ਆ ਅਤੇ ਹੁਣ ਇਹ ਦਿਹਾੜੀ ਵੀ ਨਹੀਂ ਜਾ ਸਕਦੇ ਜਿਹਦੇ ਨਾਲ ਇਹ ਇਹਦਾ ਇਲਾਜ ਕਰਵਾ ਸਕਣ। ਅਤੇ ਇਹ ਵੀਰ ਸੰਤ ਰਾਮ ਸ਼ਾਹ ਗਊ ਸੇਵਾਦਾਰ ਵਾਲੇ ਵੀਰ Manjit Singh Raju ਨੂੰ ਇਸ ਘਟਨਾ ਦਾ ਪਤਾ ਚੱਲਿਆ ਅਤੇ ਵੀਰ ਪਹੁੰਚੇ ਆ। ਇਹਨਾਂ ਵੀਰਾਂ ਵੱਲੋਂ, ਸਾਰੇ ਵੀਰਾਂ ਵੱਲੋਂ ਬੇਨਤੀ ਆ ਸੰਸਥਾਵਾਂ ਨੂੰ ਵੀ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਅਤੇ ਇਸ ਵੀਰ ਦਾ ਇਲਾਜ ਕਰਵਾਇਆ ਜਾ ਸਕੇ। ਇਹ ਬਾਈ ਇਹਨਾਂ ਦੇ ਪਿਤਾ ਜੀ ਆ ਜਿਹੜੇ, ਇਹ ਕਹਿੰਦੇ ਵੀ ਮੈਂ ਨਾਲ ਰਹਿ ਕੇ ਉੱਥੇ ਇਹਨਾਂ ਦਾ ਇਲਾਜ ਕਰਵਾਉਣ ਕਰਵਾਊਂਗਾ ਅਤੇ ਸੰਸਥਾਵਾਂ ਜ਼ਰੂਰ ਇਹਨਾਂ ਦਾ ਹੱਥ ਫੜਨ। ਵੀਰ ਜੀ, ਕਿੰਨੇ ਕੁ ਚਿਰ ਤੋਂ ਇਹ ਬੱਚਾ ਮੰਜੇ ਦੇ ਵਿੱਚ ਬੈਠਾ?
ਡੇਢ ਸਾਲ ਹੋ ਗਏ ਜੀ।
ਅੱਛਾ, ਡੇਢ ਸਾਲ ਤੋਂ ਬੈਠਾ। ਅਤੇ ਜ਼ਰੂਰ ਇਹ ਹੋਰ ਵੀ ਪਤਵੰਤੇ ਪਿੰਡ ਦੇ ਮੈਂਬਰ ਹੈ ਜਿਨ੍ਹਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਵੀਰ ਜੀ, ਇਹਨਾਂ ਦਾ ਇਲਾਜ ਹੋਣਾ ਚਾਹੀਦਾ, ਤੁਸੀਂ ਦੱਸੋ ਵੀ ਇਹ ਜ਼ਰੂਰਤਮੰਦ ਹੈਗੇ ਆ?
ਹਾਂਜੀ, ਹੋਣਾ ਚਾਹੀਦਾ ਹਾਂਜੀ।
ਹਾਂ, ਗਰੀਬ ਪਰਿਵਾਰ ਆ ਜੀ ਇਹ, ਅਤੇ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।